छाया आसमां में देखो झूमता गगन ये है, छाया आसमां
में जहां झूमे ज़मीं आसमां, मुझे छू गया है झूमता गगन ये।
देखो झूमता गगन।
आ संग मेरे झूम ले जहां, ये कैसा नशा प्यार का समा, रंगी समा झूमे आसमां। होश तो खोले प्यार तू ले ले संग मेरे झूम जा, कैसा नशा होश है कहाँ, होश तो खोले प्यार तू ले ले संग मेरे झूम जा।
ਸ਼ੁਭ ਸਵੇਰ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੇਰਲਾ ਇੱਥੇ ਮੈਂ ਤੁਹਾਨੂੰ ਦੱਸਿਆ ਨਾ ਕਿ ਮੈਂ ਇਕੱਲੀ ਗੱਜਦੀ ਹਾਂ, ਕੋਈ ਨਹੀਂ, ਸਾਰਾ ਰਿਜ਼ੋਰਟ ਖਾਲੀ ਪਿਆ ਹੋਇਆ, ਤੁਸੀਂ ਆ ਸਕਦੇ ਜੇ ਆਉਣਾ ਤੇ। ਤੇ ਸਵੇਰੇ ਉੱਠ ਕੇ ਮੈਂ ਅੰਦਰ, ਪਹਿਲਾਂ ਮੈਂ ਤਿੰਨ ਮੈਨੂੰ ਦਿਨ ਹੋ ਚੱਲੇ ਆ ਤੇ ਦੋ ਦਿਨ ਮੇਰੇ ਬਹੁਤ ਔਖੇ ਨਿਕਲੇ ਕਿ ਸ਼ੇਰਨੀ ਡਰ ਵੀ ਤੇ ਜਾਂਦੀ ਆ ਨਾ, ਤੇ ਮੈਂ ਡਰ ਗਈ, ਡਰ ਗਈ, ਮੈਂ ਡਰ ਗਈ ਚੂਹੇ ਵਾਂਗੂ। ਪਰ ਇਹ ਜਿਹੜੀ ਲੇਕ ਸੀ ਮੇਰੇ ਸਾਹਮਣੇ ਛਲ ਛਲ ਕਰਦੀ, ਉਹ ਕਹਿੰਦੀ ਮੈਨੂੰ ਨਹੀਂ ਡਰ ਲੱਗਦਾ, ਵੇਖਾਂ, ਕਿਉਂਕਿ ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਕੋਈ ਮੈਂ ਝੂਠੀ ਨਹੀਂ ਆ, ਕੋਈ ਮੈਂ ਇੱਧਰ ਗੋਸਪ ਨਹੀਂ ਮਾਰਦੀ, ਉਹਦੇ ਮਾਰਦੀ, ਆਪਣੀ ਚਾਲ 'ਚ ਚੱਲੀ ਜਾਂਦੀ ਆ, ਸੋ ਤੂੰ ਵੀ ਨਾ ਡਰ ਤੇ ਡਰ, ਕਿਉਂਕਿ ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਕੋਈ ਮੈਂ ਝੂਠੀ ਨਹੀਂ ਆ, ਕੋਈ ਮੈਂ ਇੱਧਰ ਗੋਸਪ ਨਹੀਂ ਮਾਰਦੀ, ਉਹਦੇ ਮਾਰਦੀ, ਆਪਣੀ ਚਾਲ 'ਚ ਚੱਲੀ ਜਾਂਦੀ ਆ, ਸੋ ਤੂੰ ਵੀ ਨਾ ਡਰ ਤੇ ਵਧੀਆ ਹੈਲਥ ਦੇ ਲਈ। ਤੇ ਮੇਰੀ ਹੈਲਥ ਤੇ ਪਹਿਲਾਂ ਹੀ ਖਰਾਬ ਆਈ ਸੀ, ਕਿਉਂਕਿ ਮੈਂ ਜਹਾਜ਼ 'ਚ ਉਤਰਦੇ ਹੀ ਇੰਨੀ ਫੁੱਲ ਜਾਂਦੀ ਹਾਂ। ਉਹ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿੰਨੀ ਵਾਰ ਮੈਂ ਟੂਰ ਟਰੈਵਲ ਕਰਦੀ ਰਹਿੰਦੀ ਹਾਂ, ਸਾਲ 'ਚ ਤਿੰਨ ਤਿੰਨ ਵਾਰੀ ਇੰਡੀਆ ਆਉਂਦੀ ਰਹਿੰਦੀ ਹਾਂ, ਪਰ ਇਹ ਮੇਰਾ ਸਰੀਰ ਅਜੇ ਵੀ ਆਦੀ ਨਹੀਂ ਹੋਇਆ। ਆਵਾਜ਼ ਆ ਰਹੀ? ਓਕੇ, ਠੀਕ ਆ, ਬਿਲਕੁਲ ਨਹੀਂ ਆਦੀ ਹੋਇਆ। ਤੇ ਜੇ ਮੈਂ ਇੱਥੇ ਪਹੁੰਚੀ ਹਾਂ, ਇੰਨੇ ਵੱਡੇ ਹੀ ਪੈਰ, ਤੇ ਮੈਂ ਚਾਹੁੰਦੀ ਨਹੀਂ ਸੀ ਵੀ ਸੁੱਜੇ ਹੋਏ ਹੋਣ, ਪਹਿਲਾਂ ਉੱਦਾਂ ਵੀ ਸੋਜ ਬਣੀ, ਉਹ ਫਿਰ ਕਿਵੇਂ ਠੀਕ ਹੋਊਗੀ, ਤੇ ਹੁਣ ਠੀਕ ਹੋ ਰਹੀ ਹੈ ਥੋੜੀ ਜਿਹੀ ਸੋਜ। ਤੇ ਅੱਜ ਮੇਰਾ ਤੀਜਾ ਦਿਨ ਆ, ਅੱਜ ਥੋੜਾ ਸਕੂਨ ਆ ਕਿ ਡਰਨਾ ਕਿਉਂ, ਉਖਲੀ 'ਚ ਸਿਰ ਦਿੱਤਾ ਤੇ ਸਿਰ ਰੱਖ, ਜਿੰਨਾ ਮਰਜ਼ੀ ਕੋਈ ਕੁੱਟੀ ਜਾਵੇ ਤੂੰ ਉੱਦਾਂ ਹੀ ਰਹਿ। ਸੋ ਹੁਣ ਨਹੀਂ ਮੈਂ ਡਰਦੀ ਪਈ।
ਹੁਣ ਮੈਂ ਇੰਜੋਏ ਕਰਦੀ ਹੈਗੀ ਆ। ਪਹਿਲਾਂ ਮੈਂ ਉੱਥੇ, ਉਹ ਮੇਰੀ ਕਿਚਨ ਆ ਤੇ ਯਾ ਤੇ ਸ਼ਾਇਦ ਸਾਢੇ ਅੱਠ ਵਜੇ ਸ਼ੁਰੂ ਹੁੰਦਾ ਖਾਣਾ। ਪਹਿਲੋਂ ਗ੍ਰੀਨ ਟੀ ਮਿਲਦੀ ਆ, ਫਿਰ ਬ੍ਰੇਕਫਾਸਟ ਕਰਦੀ ਆ। ਤੇ ਮੈਂ ਹੁਣ ਕਿਹਾ ਕਿ ਮੈਂ ਨਹੀਂ ਜਾਣਾ ਉੱਥੇ, ਤੁਸੀਂ ਮੈਨੂੰ ਮੇਰੇ ਰੂਮ 'ਚ ਹੀ ਦੇ ਦਿਓ ਚਾਹ। ਟੀ ਤੇ ਹਮੇਸ਼ਾ ਚਾਹ ਵੀ ਬੜੀ, ਚਾਹ ਬਿਲਕੁਲ ਨਹੀਂ ਦਿੰਦੇ। ਮੈਂ ਇਹਨਾਂ ਦਾ ਇਹਨਾਂ ਦਾ ਮੈਂ ਤੋੜ ਦਿੱਤਾ ਉਹ ਵਾਲਾ ਜੋ ਇਹਨਾਂ ਨੇ ਕਾਨੂੰਨ ਕਾਇਦੇ ਰੱਖੇ ਹੋਏ ਸੀ ਨਾ। ਮੈਂ ਕਿਹਾ ਪੰਜਾਬੀਆਂ ਦੇ ਸਾਹਮਣੇ ਕਾਨੂੰਨ ਕਾਇਦੇ ਕੁਛ ਨਹੀਂ ਹੈਗੇ, ਤੁਸੀਂ ਕੇਰਲਾ ਭਾਈਓ ਭੈਣੋ। ਮਤਲਬ ਕਿ ਉਹ ਕਹਿੰਦੇ ਚਾਹ ਨਹੀਂ ਦੇਣੀ, ਡਾਕਟਰ ਮਨਾ ਕਰਦਾ। ਮੈਂ ਕਿਹਾ ਚਾਹ ਤੁਹਾਡਾ ਬਾਪੂ ਵੀ ਦਊਗਾ ਮੈਨੂੰ ਚਾਹ। ਚਾਹ ਇਦਾਂ ਮੈਂ ਸਵੇਰੇ ਅਫੀਮ ਖਾਂਦੇ ਆ ਲੋਕ, ਜਦੋਂ ਕਾਲੀ ਨਾਗਣੀ ਖਾਂਦੇ, ਇਦਾਂ ਮੇਰੇ ਲਈ ਚਾਹ ਹੈਗੀ ਆ। ਮੈਂ ਨਹੀਂ ਵੈਸੇ ਸਵੇਰੇ ਸਵੇਰੇ ਨਹੀਂ ਪੀਂਦੀ, ਪਰ ਮੈਂ ਦਿਨ ਚ ਦੋ ਕੱਪ ਜ਼ਰੂਰ ਪੀਂਦੀ ਹੈਗੀ ਆ। ਉਹ ਤੇ ਮੈਂ ਕਿਹਾ ਮੈਨੂੰ ਚਾਹ ਦਿਓ। ਤੇ ਹੁਣ ਟੱਕ ਕੇ ਉਹਨਾਂ ਨੇ ਉਦੋਂ ਦੀ ਬਣਾਈ ਨਹੀਂ, ਨਹੀਂ ਤੇ ਬੰਦਾ ਸੋਚੋ ਏਅਰਪੋਰਟ ਤੋਂ ਆਇਆ ਹੋਵੇ ਤੇ ਤੁਸੀਂ ਸਿੱਧਾ ਹੀ ਮੈਂ ਇੱਥੇ ਆ ਗਈ ਆ। ਏਅਰਪੋਰਟ ਤੋਂ ਉਤਰਦੇ ਆ ਨਾ, ਨਿਊਯਾਰਕ ਤੋਂ ਚੜੀ ਜੇ ਐਫ ਕੇ ਤੋਂ ਦੁਬਈ ਹੁੰਦੀ ਹੁੰਦੀ ਕੋਚੀ ਪਹੁੰਚੀ, ਕੋਚੀ ਉੱਥੇ ਪਹੁੰਚ ਕੇ ਇੱਥੇ ਆਈ ਤੇ ਇਹਨਾਂ ਨੂੰ ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ। ਬਸ ਇੱਕ ਜਾਣੇ ਸਿਕਿਉਰਿਟੀ ਗਾਰਡ ਨੇ ਮੈਨੂੰ ਇਹ ਰਿਜ਼ੋਰਟ ਦਾ ਮੇਰਾ ਲੌਕ ਖੋਲ ਦਿੱਤਾ, ਮੈਂ ਅੰਦਰ ਚਲੇ ਗਈ। ਤੇ ਮੈਂ ਕਿਹਾ ਕਿੱਥੇ ਆ? ਆਹ ਨਾਲ ਦੇ ਜਿਹੜੇ ਜ- ਕਮਰੇ ਬਣੇ ਹੋਏ ਆ, ਇੱਥੇ ਕੋਈ ਨਹੀਂ? ਕਹਿੰਦੇ ਹਾਂ ਕੋਈ ਨਹੀਂ ਹੈਗਾ, ਤੈਨੂੰ ਹੀ ਰਹਿਣਾ ਕੱਲੀ ਨੇ। ਮੈਂ ਕਿਹਾ ਠੀਕ ਆ, ਕੀ ਕਰਾਂ ਫਿਰ ਮੈਂ। ਫਿਰ ਏਦਾਂ ਲੱਗਾ ਸੀ ਵੀ ਜਿਵੇਂ ਕਿਤੇ ਮੈਂ ਕੈਦ ਹੋ ਗਈ ਆ। ਤੇ ਫਿਰ ਮੈਂ ਸਟ੍ਰੈਸ 'ਚ ਗਈ ਦੋ ਮਿੰਟ ਲਈ। ਫਿਰ ਮੈਂ ਕਿਹਾ ਨੋ ਨੋ, ਮੈਂ ਸਟ੍ਰੈਸ 'ਚ ਨਹੀਂ ਜਾਣਾ, ਡਰਨਾ ਹੀ ਨਹੀਂ, ਡਰਨਾ ਹੀ ਨਹੀਂ। ਡਰਨਾ ਕਿਸ ਤੋਂ ਆ? ਰੱਬ ਦੇ ਅੱਗੇ ਪਾਤਾ ਆਪਣੇ ਆਪ ਨੂੰ ਤੇ ਜਾਂ ਉਹ ਉਹਦਾ ਵਿਚਾਰ ਹੋਊਗਾ ਕਿ ਰੱਖਣਾ ਕਿ ਮਾਰਨਾ ਕਿ ਸਾੜਨਾ, ਕੀ ਕਰਨਾ। ਸੋ ਫਿਰ ਮੈਂ ਨਿਡਰ ਹੋ ਗਈ। ਅੱਜ ਮੈਂ ਤੀਜੇ ਦਿਨ ਨਿਡਰ ਹੋ ਕੇ ਅੰਦਰੋਂ ਨਹਾ ਧੋ ਕੇ ਨਿਕਲੀ ਹੈਗੀ ਆ। ਮੇਕਅਪ ਕੁਛ ਨਹੀਂ ਕਰਨਾ ਪੈਂਦਾ ਹੁਣ, ਕਿਉਂਕਿ ਦਰਖਤਾਂ ਦੇ ਵਿੱਚ ਆ ਤੇ ਤੇਲ ਵੀ ਲੱਗਾ ਹੁੰਦਾ ਬੋਡੀ ਨੂੰ ਤੇ ਜੀ ਰਹੇ ਆ ਵਧੀਆ ਫਸਟ ਕਲਾਸ। ਤੇ ਫਿਰ ਇਹਨਾਂ ਨੇ ਜਿਹੜਾ ਉਹ ਰੈਕਟ ਸੀ ਵੀ ਅਸੀਂ ਦੇਣੀ ਆ, ਹਰਬਲ ਟੀ ਦੇਣੀ ਆ, ਚਾਹ ਨਹੀਂ ਦੇਣੀ। ਤੇ ਮੈਂ ਕਿਹਾ ਨਹੀਂ, ਚਾਹ ਵਿੱਚ ਦੁੱਧ ਪਾ ਕੇ। ਇਹ ਦਰਖਤ ਹੁਣ ਉਹਨਾਂ ਨੇ ਦਿਖਾਇਆ ਵੀ ਸੀ ਉਹਨੇ ਸ਼ੀਜੂ ਸ਼ੂਜੀ ਨੇ ਵੀ ਕਿਹੜਾ ਵਾ ਇਹ, ਕਿਹਦੇ ਵਿੱਚ ਪੱਤੇ ਲਾਉਂਦੇ। ਫਿਰ ਮੈਂ ਅੱਜ ਪੁੱਛੂੰਗੀ। ਮੈਂ ਕਿਹਾ ਉਹ ਪੱਤੇ ਨਹੀਂ ਆ ਲਾਉਂਦੇ ਨੇ ਤੇ ਫਿਰ ਉਹ ਪਾਣੀ ਚ ਪਾਉਂਦੇ, ਪਾਣੀ ਦਾ ਰੰਗ ਇੰਨਾ ਸ਼ਾਨਦਾਰ, ਮੈਂ ਦੱਸ ਹੀ ਨਹੀਂ ਸਕਦੀ। ਰੋਜ਼ ਜਿਹੜਾ ਪਾਣੀ ਕੋਈ ਵੀ ਮੈਂ ਕਹਿੰਦੀ ਪਾਣੀ ਦੇ ਦਿਓ ਹਨਾ, ਤੇ ਦੇ ਦਿੰਦੇ, ਤਾਂ ਫਿਰ ਉਹ ਪਾਣੀ ਵਿੱਚ ਪਿਆ ਹੁੰਦਾ। ਤੇ ਮੈਂ ਕਿਹਾ ਠੀਕ ਆ। ਤੇ ਹਾਲ ਦੀ ਘੜੀ ਸੋਲੋ ਟਰੈਵਲ ਤੇ ਨਿਕਲੀ ਆ ਤੇ ਮੈਂ ਸੋਲੋ ਚ ਰੋਣਾ ਪਿੱਟਣਾ ਕੋਈ ਨਹੀਂ ਪਾਉਣਾ ਚਾਹੁੰਦੀ। ਸੋਲੋ ਦੇ ਵਿੱਚ ਮੈਂ ਇੰਜੋਏ ਕਰਨਾ ਚਾਹੁੰਦੀ ਆ। ਆ ਵੇਖੋ ਦੋ ਬੋਟਿੰਗ ਸਵੇਰੇ ਸਵੇਰੇ ਆਪਣੇ ਕੰਮ ਤੇ ਨਿਕਲ ਜਾਂਦੇ ਆ। ਇਹਨਾਂ ਨੇ ਬੋਟਿੰਗ ਫਨ ਨਹੀਂ ਕਰ ਰਹੇ, ਇਹ ਫਿਸ਼ਿੰਗ ਕਰ ਰਹੇ। ਤਿੰਨ ਨੇ ਇਸ ਟਾਈਮ ਬੋਟਿੰਗ, ਤਿੰਨ ਬੋਟ ਨੇ ਇੱਥੇ, ਪਤਾ ਨੀ ਤੁਹਾਨੂੰ ਨਜ਼ਰ ਆਏ ਕਿ ਨਹੀਂ, ਤਿੰਨ ਨੇ।
ਇੱਕ ਉਹ ਆ ਕਲਰ ਵਾਲੀ, ਇੱਕ ਉਹ ਆ, ਇੱਕ ਆ, ਤਿੰਨ ਤਿੰਨ ਬੋਟ ਇੱਥੇ ਹੈਗੀਆਂ। ਤਾਂ ਤੁਸੀਂ ਵੇਖ ਸਕਦੇ ਜੇ ਦੂਰ ਦੂਰ ਤੱਕ, ਦੂਰ ਤੱਕ, ਦੂਰ ਦੂਰ ਤੱਕ ਪ੍ਰਦੀਪ ਕੌਰ ਕੱਲੀ। ਮੈਂ ਪੰਜਾਬ 'ਚ ਨਾ ਜਾ ਕੇ ਕੱਲੀ ਰਹਿ ਸਕਾਂ ਤੇ ਕੇਰਲਾ 'ਚ ਰਹਿ ਰਹੀ, ਉਹ ਵੀ ਜਿੱਥੇ ਮੈਂ ਕਦੀ ਵੇਖਿਆ ਹੀ ਨਹੀਂ ਕੁਛ, ਮੈਂ ਆਈ ਨਹੀਂ ਕਦੀ। ਯਾ thank you ਦੋਸਤੋ, ਇਹ ਮੇਰਾ ਅੱਜ ਦਾ ਤੀਜਾ ਦਿਨ ਸੀ ਸੋਲੋ ਟਰੈਵਲਿੰਗ the. I hope ਤੁਸੀਂ ਲਾਈਕ ਨਹੀਂ ਕਰ ਰਹੇ, ਤੁਹਾਡੀ ਮਰਜ਼ੀ, ਤੇ ਮੇਰਾ ਕੰਮ ਹੈਗਾ ਕਿ ਮੈਂ ਆਪਣੀ ਚਾਲ ਚੱਲੀ ਜਾਣਾ। ਤੇ ਬਿਹਤਰ ਹੋਊਗਾ ਕਿ ਜੇ ਤੁਸੀਂ ਹੋਰ ਜ਼ਿਆਦਾ ਵਧੀਆ ਵੇਖਣਾ ਚਾਹੁੰਦੇ, ਚੰਗੀਆਂ ਇਨਫੋਰਮੇਸ਼ਨ ਲੈਣਾ ਚਾਹੁੰਦੇ ਆ, ਤੇ ਸਬਸਕ੍ਰਾਈਬ my channel. ਤੇ ਨਹੀਂ ਵੀ ਕਰੋਗੇ ਤੇ ਕੋਈ ਗੱਲ ਨਹੀਂ, ਪਰ ਮੈਂ ਇਹ ਕਹਿੰਦੀ ਵੀ ਕਰ ਲੋਗੇ ਤੇ ਵਧੀਆ ਰਹੂਗਾ ਕਿ ਤੁਸੀਂ ਹੋਰ ਦੀਨ ਦੁਨੀਆ ਨੂੰ ਹੋਰ ਜ਼ਿਆਦਾ ਖੁੱਲ ਕੇ ਵੇਖ ਸਕੋਗੇ। ਸ਼ਾਇਦ ਮੇਰੇ ਤੋਂ ਜ਼ਿਆਦਾ ਹੀ ਵੇਖਿਆ ਹੋਵੇ, ਪਰ ਮੇਰਾ ਵੀ ਵੇਖ ਸਕੋਗੇ ਕਿ ਮੈਂ ਕਿੱਥੇ ਕਿੱਥੇ ਘੁੰਮ ਰਹੀ ਹੈਗੀ ਹਾਂ। ਤੇ ਕੋਸ਼ਿਸ਼ ਕਰਿਓ ਹੱਥ ਆਪਣੇ ਨੂੰ ਮੂਵ ਕਰਨ ਦੀ ਤੇ ਟਿਕ ਕਰਨ ਦੀ, ਓਕੇ।